ਹਾਂਜੀ ਨਮੋ ਨਾਰਾਇਣ ਜੀ, ਆਪਾਂ ਕੱਲ੍ਹ ਵੀ ਲੌਂਗ ਵੀਡੀਓ ਪਾਈ ਸੀ, ਇੱਕ ਦਿਨ ਅੱਗੇ ਵੀ ਪਾਈ ਸੀ ਵੀ ਪੂਰਨਮਾਸ਼ੀ ਤੋਂ ਬਾਅਦ ਇਹ ਉਪਾਅ ਜ਼ਰੂਰ ਕਰੋ, ਦੀਵਾਲੀ ਤੋਂ ਪਹਿਲਾਂ ਪਹਿਲਾਂ ਮੰਗਲਵਾਰ ਵਾਲੇ ਦਿਨ, ਜਿਹੜਾ ਪੂਰਨਮਾਸ਼ੀ ਤੋਂ ਬਾਅਦ ਮੰਗਲਵਾਰ ਆਵੇਗਾ। ਹੁਣ ਤੁਸੀਂ ਕਰਨਾ ਕੀ ਹੈ? ਹੋ ਸਕਦਾ ਮੇਰੇ ਤੋਂ ਵੀ ਛੁੱਟ ਗਿਆ ਹੋਵੇ, ਇਹ 'ਚ ਕੋਈ ਵੱਡੀ ਗੱਲ ਨਹੀਂ। ਹੁਣ ਵੀ ਮੇਰੇ ਤੋਂ ਛੁੱਟ ਗਿਆ ਸੀ, ਮੈਂ ਦੁਬਾਰਾ ਵੀਡੀਓ ਰਿਪੀਟ ਕਰਨ ਲੱਗੀ ਹਾਂ। ਤੇ ਨਿੰਬੂ ਲੈਣਾ, ਨਿੰਬੂ ਦੇ ਵਿੱਚ ਮੇਖ ਨਾਲ ਗਲੀ ਨਹੀਂ ਕਰਨੀ, ਲੌਂਗ ਲੈਣੇ ਨੇ ਸੱਤ ਫੁੱਲਾਂ ਵਾਲੇ, ਜਿਹਨੂੰ ਫੁੱਲ ਲੱਗਿਆ ਹੋਵੇ ਉੱਤੇ, ਤੇ ਉਹ ਡੱਕੇ ਨਾਲ ਜਿਹੜਾ ਜਾੜ 'ਚ ਫੇਰਦੇ ਨੇ, ਉਹਨਾਂ ਗਲੀ ਕੱਢੀ ਤੇ ਨਿੰਬੂ ਵਿੱਚ ਕਰਤਾ, ਨੋ ਸੌਰੀ, ਲੌਂਗ ਵਿੱਚ ਕਰਤਾ। ਲੌਂਗ ਨੂੰ ਇੱਕ ਨੇ ਕੱਲੀ ਕੱਲੀ ਗਲੀ ਕੱਢਣੀ ਹੈ ਡੱਕੇ ਦੇ ਨਾਲ, ਕੱਲਾ ਕੱਲਾ ਲੌਂਗ, ਸੱਤ ਲੌਂਗ ਇੱਕ ਨਿੰਬੂ ਦੇ ਵਿੱਚ ਪਾਉਣੇ ਨੇ ਤੁਸੀਂ। ਜਿਹੜਾ ਉਹਦਾ ਡੰਡੀ ਵਾਲਾ ਪਾਸਾ, ਉੱਥੇ ਤੁਸੀਂ ਜੰਗਾਲ ਵਾਲੀ ਮੇਖ ਉਹਦੇ ਵਿੱਚ ਪੂਰੀ ਕਰ ਦੇਣੀ ਹੈ, ਜਿਹੜਾ ਉਹਦੀ ਬਸ ਮਾੜੀ ਡੋਡੀ ਓ ਦਿਖਾਈ ਦੇ, ਬਾਕੀ ਸਾਰੀ ਮੇਖ ਨਿੰਬੂ ਦੇ ਵਿੱਚ ਹੋਣੀ ਚਾਹੀਦੀ ਹੈ, ਮੇਖ ਜੰਗਾਲ ਵਾਲੀ ਹੋਵੇ। ਇੱਕ ਨਿੰਬੂ ਦੇ ਆਲੇ ਦੁਆਲੇ ਸੱਤ ਲੌਂਗ ਪਾਉਣੇ ਨੇ। ਹੁਣ ਤੁਸੀਂ ਨਿੰਬੂ ਨੂੰ ਮੇਖ ਨਹੀਂ ਲਾਉਣੀ, ਬਸ ਮੇਖ ਉਦੋਂ ਹੀ ਡੋਡੀ ਵਾਲੇ ਪਾਸੇ ਪਾ ਦੇਣੀ ਆ ਤੁਸੀਂ, ਜਿੱਥੇ ਡੰਡੀ ਹੁੰਦੀ, ਡੰਡੀ ਵਾਲੇ ਪਾਸੇ। ਹੁਣ ਤੁਸੀਂ ਕਰਨਾ ਕੀ ਹੈ? ਇਹਨੂੰ ਰੈੱਡ ਰੰਗ ਦਾ ਕੱਪੜਾ ਲੈ ਕੇ ਜਿਹੜਾ ਤੁਹਾਡਾ ਮੁੱਖ ਲੌਬੀ ਦਾ ਗੇਟ ਤੁਸੀਂ ਐਂਟਰੀ ਅੰਦਰ ਕਰਦੇ ਹੋ, ਉੱਥੇ ਜੇ ਬਾਕੀ ਤੁਹਾਡੇ ਕਮਰੇ ਨੇ, ਜਿੰਨੇ ਕਮਰਿਆਂ ਰਾਹੀਂ ਤੁਸੀਂ ਅੰਦਰ ਐਂਟਰੀ ਕਰਦੇ ਹੋ ਬਾਹਰੋਂ ਆ ਕੇ, ਉੱਥੇ ਅਗਰ ਇੱਕ ਲੌਬੀ ਆ ਜਾਂ ਫਿਰ ਇੱਕ ਤੁਹਾਡਾ ਡਰਾਇੰਗ ਰੂਮ ਦਾ ਗੇਟ ਆ, ਫਿਰ ਤੁਸੀਂ ਦੋ ਨਿੰਬੂ ਨਾਲ ਇਸ ਕੰਮ ਨੂੰ ਕਰਨਾ। ਬਦਲਣੇ ਨਹੀਂ ਹੈਗੇ, ਬਸ ਅਗਲੀ ਦੀਵਾਲੀ ਨੂੰ ਬਦਲਿਓ, ਜੋ ਮਰਜ਼ੀ ਹੋਈ ਜਾਵੇ, ਜਾਂ ਫਿਰ ਹੋਲੀ ਨੂੰ ਬਦਲਾਉਂਗੀ, ਫਿਰ ਤੁਹਾਨੂੰ ਵੀਡੀਓ ਦੁਬਾਰਾ ਪਾ ਕੇ ਦੱਸੂੰ ਜੇ ਜਿਉਂਦੀ ਰਹੀ, ਜੇ ਮਰ ਗਈ ਤਾਂ ਰੱਬ ਰਾਜੀ। ਹਾਂਜੀ, ਸਤਿ ਸ੍ਰੀ ਅਕਾਲ ਜੀ। ਮੈਂ ਪੂਰੇ ਹੋਸ਼ ਹਵਾਸ ਨਾਲ ਕਹਿੰਦੀ ਹਾਂ, ਇਸ ਟਾਈਮ 8:35 ਮਿੰਟ ਦਾ ਟਾਈਮ ਆ। ਜੇ ਰਜੀਵ ਦੀ ਜਾਨ ਬਚਦੀ, ਮੈਂ ਆਪਦੇ ਸਾਰੇ ਅੰਗ ਦਾਨ ਕਰਦੀ। ਮੇਰੀ ਉਮਰ 63 ਸਾਲ ਆ, ਮੈਨੂੰ ਕੋਈ ਰੋਗ ਨਹੀਂ ਹੈਗਾ। ਚਲੋ ਮੈਂ ਇਹ ਸੋਚ ਲੂੰ, ਮੇਰੇ ਆਪਦਾ ਬੱਚਾ ਹੈ ਨਹੀਂ, ਵੀ ਮੈਨੂੰ ਇੱਕ ਮੁੰਡਾ ਮਿਲ ਗਿਆ, ਮੇਰਾ ਆਪਦਾ ਪੁੱਤ ਮੈਨੂੰ ਮਿਲ ਗਿਆ। ਮੇਰੇ ਪੁੱਤ ਨੂੰ 3 ਸਾਲ ਹੋ ਗਏ ਗਏ ਨੂੰ ਦੁਨੀਆ ਤੋਂ। ਮੈਨੂੰ ਪਤਾ ਇੱਕ ਮਾਂ ਨੂੰ ਪੁੱਤ ਗਏ ਦਾ ਬਹੁਤ ਵੱਡਾ ਦੁੱਖ ਹੁੰਦਾ। ਮੈਂ ਨਹੀਂ ਕਹਿੰਦੀ ਕਿਸੇ ਮਾਂ ਦਾ ਦੁੱਖ, ਪੁੱਤ ਮਾਂ ਦੇ ਮੂਹਰੋਂ ਜਾਏ। ਮੈਂ ਆਪਦੇ ਸਾਰੇ ਅੰਗ ਦੇਣ ਲਈ ਤਿਆਰ ਆ, ਮੈਨੂੰ ਕੋਈ ਵੀ ਰੋਗ ਨਹੀਂ ਹੈਗਾ। ਉਮਰ ਮੇਰੀ 63 ਸਾਲ ਆ। ਹਾਂਜੀ ਨਮੋ ਨਾਰਾਇਣ ਜੀ, ਕਈਆਂ ਦੇ, ਮੇਰੀਆਂ ਭੈਣਾਂ ਦੇ, ਮੇਰੇ ਵੀਰਾਂ ਦੇ ਸਵਾਲ ਨੇ ਵੀ ਜਿਹੜੇ ਪਰਦੇਸ ਗਏ ਬੱਚੇ ਨੇ, ਉਹਨਾਂ ਵਾਸਤੇ ਉਪਾਅ। ਦੇਖੋ, ਜਿਹੜੇ ਇਹ ਉਪਾਅ ਨੇ, ਜੇ ਪਰਦੇਸ ਵਿੱਚ ਬੱਚੇ ਬੈਠੇ ਕਰ ਸਕਦੇ ਨੇ ਤਾਂ ਕਰ ਲੈਣ, ਅਗਰ ਨਹੀਂ ਉਹ ਕਰ ਸਕਦੇ ਤਾਂ ਮਾਤਾ ਪਿਤਾ ਕਰ ਸਕਦੇ ਨੇ। ਜਿਹੜੇ ਹਾਂ, ਆਹ ਖਿਚੜੀ ਆ ਖਾਣ ਵਾਲੀ, ਸ਼ਾਦੀ ਵਾਲਾ ਉਪਾਅ ਦੱਸਿਆ ਆਪਾਂ ਨੇ, ਇਹ ਸਿਰਫ ਬੱਚਿਆਂ ਨੇ ਹੀ ਖਾਣੀ ਆ, ਇਹ ਨਹੀਂ ਵੀ ਬੱਚਿਆਂ ਦੇ ਮਾਂ-ਬਾਪ ਖਾ ਲੈਣ। ਕਈਆਂ ਦੇ ਲਿਖਿਆ ਹੋਇਆ ਵੀ ਮਾਂ-ਬਾਪ ਖਾ ਸਕਦੇ ਨੇ, ਮਾਂ-ਬਾਪ ਦੀ ਸ਼ਾਦੀ ਹੋ ਚੁੱਕੀ ਆ, ਉਹਨਾਂ ਨੇ ਕਿਉਂ ਖਾਣੇ ਆ ਕਿ ਨਹੀਂ? ਕਿਸੇ ਲਈ ਵੀ ਜਿਹੜਾ ਮੈਂ ਉਪਾਅ ਪਾਉਂਦੀ ਆ, ਭਾਵੇਂ ਕੋਈ ਬਾਹਰ ਬੈਠਾ, ਭਾਵੇਂ ਕੋਈ ਅੰਦਰ ਬੈਠਾ, ਜਿਹਦਾ ਕੋਈ ਨਹੀਂ ਕੰਮ ਬਣਦਾ, ਉਹ ਸਾਰਿਆਂ ਲਈ ਬਰਾਬਰ ਹੁੰਦਾ। ਕੋਈ ਸਪੈਸ਼ਲ ਨਹੀਂ ਹੈ ਵੀ ਬਾਹਰ ਵਾਲਿਆਂ ਲਈ ਕੋਈ ਸਪੈਸ਼ਲ ਆ। ਸਾਰੇ ਕਰੋ ਤੇ ਜਿਨ੍ਹਾਂ ਦੇ ਕੰਮ ਨਹੀਂ ਬਣਦੇ, ਉਹ ਕੰਮ ਬਣਨੇ ਸ਼ੁਰੂ ਹੋ ਜਾਣਗੇ। ਦੇਖੋ, ਸ਼ਾਂਤੀ ਨਾਲ ਸਾਰਾ ਕੁਝ ਬਣਦਾ। ਜੇ ਆਪਾਂ ਕਹੀਏ ਵੀ ਅੱਜ ਇਹ ਕੋਈ ਕੰਡਾ ਤਾਂ ਹੈ ਨਹੀਂ ਵੀ ਮੈਂ ਸੂਈ ਨਾਲ ਕੱਢ ਦੇਵਾਂ ਤੁਹਾਡਾ ਸਾਰਿਆਂ ਦਾ, ਹੈ ਕਿ ਨਹੀਂ? ਉਪਾਅ ਮੈਂ ਡੇਲੀ ਪਾਉਣੀ ਆ, ਜਿਹੜਾ ਤੁਹਾਨੂੰ ਚੰਗਾ ਲੱਗਦਾ, ਜਿਹੜੇ ਕੰਮ ਲਈ, ਉਹ ਤੁਸੀਂ ਕਰ ਸਕਦੇ ਹੋ। ਨਮੋ ਨਾਰਾਇਣ ਜੀ। ਹਾਂਜੀ, ਨਮੋ ਨਾਰਾਇਣ ਜੀ। ਜਿਹੜੀਆਂ ਲੜਕੀਆਂ ਦੇ 15, 18, 20 ਸਾਲ, 10 ਸਾਲ ਸ਼ਾਦੀ ਹੋਈ ਨੂੰ ਹੋ ਗਏ ਨੇ, ਹਜੇ ਤੱਕ ਬੱਚਾ ਨਹੀਂ ਹੋਇਆ ਤੇ ਬੱਚੇ ਦੀ ਉਮੀਦ ਛੱਡ ਚੁੱਕੀਆਂ ਨੇ, ਉਹਨਾਂ ਲਈ ਇੱਕ ਛੋਟਾ ਜਿਹਾ ਉਪਾਅ। ਦੇਖੋ, ਫਿਰ ਤੁਸੀਂ ਮੈਨੂੰ ਵਾਰ-ਵਾਰ ਕਮੈਂਟ ਕਰਕੇ ਪੁੱਛੋਗੇ ਵੀ ਇਹ ਕੀ ਚੀਜ਼ ਆ, ਕਿੱਥੋਂ ਮਿਲਦੀ ਆ। ਇਹ ਜਿਹੜੀ ਸਫੈਦ ਅੰਕੜਾ, ਇਹ ਮਿਲੂਗਾ ਪਸਾਰਿਆਂ ਦੀ ਦੁਕਾਨ ਤੋਂ। ਫਿਰ ਸੁਣ ਲਓ, ਸਫੈਦ ਅੰਕੜੇ ਦੀ ਜੜ ਪਸਾਰੀਆਂ ਦੇ ਮਿਲੂ। ਸਫੈਦ ਅੰਕੜੇ ਦੀ ਜੜ ਲੈਣੀ ਆ, ਇਹ ਪਸਾਰੀਆਂ ਤੋਂ ਮਿਲੂਗੀ। ਹੁਣ ਤੁਸੀਂ ਨਹਾ ਧੋ ਕੇ ਸੋਮਵਾਰ ਵਾਲੇ ਦਿਨ ਕੀ ਕਰਨਾ, ਇਸ ਜੜ ਨੂੰ ਲਿਜਾ ਕੇ ਸ਼ਿਵ ਜੀ ਦਾ ਜਿਹੜਾ ਸ਼ਿਵਲਿੰਗ ਹੁੰਦਾ, ਉਹਦੇ ਉੱਪਰ 'ਚ ਹੀ 21 ਵਾਰ ਘੁਮਾਉਣਾ। ਮਾਤਾ ਨੰਦੀ ਦਾ ਨਾਂ ਲੈ ਕੇ, ਨੰਦੀ, ਮਾਤਾ ਨੰਦੀ, ਮਾਤਾ ਨੰਦੀ ਕਹੀ ਜਾਣਾ, 21 ਵਾਰ ਘੁਮਾਉਣਾ। ਜਾਂ ਡੁਮਰੂ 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 ਕਹੀ ਜਾਏ, ਕੁਛ ਵੀ ਕਹੀ ਜਾਏ, ਡੁਮਰੂ ਜੀ ਕਾ ਨਾਮ ਲੈ ਲਿਓ। ਇਹ ਖਾਸ ਤੌਰ ਤੇ ਹਿੰਦੂਆਂ ਨੂੰ ਪਤਾ ਹੁੰਦਾ, ਜੇ ਤੁਹਾਨੂੰ ਨਹੀਂ ਪਤਾ ਲੱਗਾ ਤਾਂ ਤੁਸੀਂ ਪੁਜਾਰੂ ਤੇ ਪੁਜਾਰੀ ਤੋਂ ਪੁੱਛ ਲਿਓ, ਹੈ ਕਿ ਨਹੀਂ? ਡੁਮਰੂ ਜੀ ਕਾ ਨਾਮ ਲੈ ਲੈਣਾ। ਕਿ ਮੇਰੇ ਕੋਲ ਵੀ ਕਿਤਾਬ ਹਿੰਦੀ 'ਚ ਆ, ਮੈਂ ਉਹਨੂੰ ਪੰਜਾਬੀ 'ਚ ਵਰਡ ਕਰਦੀ ਹਾਂ, ਜਿੱਥੇ ਤੱਕ ਕਰਦੀ ਹਾਂ। ਕਈ ਗੱਲਾਂ ਨੇ ਜਿਹੜੀਆਂ ਮੈਨੂੰ ਉਹਦੇ ਵਿੱਚੋਂ ਮੀਨਿੰਗ ਦਾ ਪੰਜਾਬੀ ਨਹੀਂ ਬਣਦੀ ਮੇਰੇ ਤੋਂ, ਮੈਂ ਉਹ ਹਿੰਦੀ 'ਚ ਬੋਲਦੀ ਹਾਂ। ਤੁਸੀਂ ਇਹ ਪੁਜਾਰੀਆਂ ਨੂੰ ਪਤਾ ਹੁੰਦਾ। ਵੈਸੇ ਜਿਹੜੀ ਇਹ ਸਫੈਦ ਅੰਕੜੇ ਦੀ ਜੜ ਆ, ਇਹ ਜਿਹੜੀ ਪਸਾਰੀ ਦੀਆਂ ਦੁਕਾਨਾਂ ਨੇ, ਸਾਰਿਆਂ ਨੂੰ ਪਤਾ ਹੋਊ। 21 ਵਾਰ ਸ਼ਿਵ ਜੀ ਦੇ ਉੱਤੇ, ਸ਼ਿਵਲਿੰਗ ਦੇ ਘੁਮਾਉਣਾ ਤੇ ਫਿਰ ਉਸ ਨੂੰ ਇੱਕ ਧਾਗੇ ਦੇ ਵਿੱਚ ਬੰਨ੍ਹ ਕੇ ਲਾਲ ਰੰਗ ਦੇ ਵਿੱਚ ਆਪਦੇ ਲੱਕ ਤੇ ਬੰਨ੍ਹ ਲੈਣਾ ਉਸ ਔਰਤ ਨੇ ਜਿਸ ਦੇ ਬੱਚਾ ਨਹੀਂ ਹੁੰਦਾ। ਬੰਨ੍ਹਣਾ ਕਦੋਂ ਆ? ਜਦੋਂ ਮਾਹਵਾਰੀ ਆਈ ਨੂੰ 1, 2, 3, 4, 5, ਕਈਆਂ ਇਸਤਰੀਆਂ ਨੂੰ 5 ਦਿਨ ਰਹਿੰਦੀ ਆ, ਕਿਸੇ ਨੂੰ 4 ਦਿਨ, ਪੂਰੇ 7 ਦਿਨ ਲੰਘਾਉਣਾ। ਸੱਤਵੇਂ ਦਿਨ ਕੇਸੀ ਇਸ਼ਨਾਨ ਕਰਕੇ ਇਹ ਕੰਮ ਕਰਨਾ। ਫਿਰ ਆਪਦੇ ਲੱਕ ਦੇ ਧਾਗੇ ਨਾਲ ਇਸ ਡੱਕੇ ਨੂੰ ਬੰਨ੍ਹ ਕੇ, ਇਸ ਜੜ ਨੂੰ ਆਪਦੇ ਲੱਕ ਦੇ ਆਲੇ ਦੁਆਲੇ ਕਿਸੇ ਧਾਗੇ, ਕੋਈ ਵੀ ਧਾਗਾ ਲੈ ਲਿਓ, ਰੈੱਡ ਰੰਗ ਦਾ ਲੈ ਲਿਓ, ਆਪਦੇ ਲੱਕ ਤੇ ਬੰਨ੍ਹ ਲਿਓ। ਫੀਤੇ ਮਿਲ ਜਾਂਦੇ ਨੇ। ਬਸ ਹੋਰ ਕੁਛ ਨਹੀਂ ਕਰਨਾ, 3 ਮਹੀਨੇ ਦੇ ਅੰਦਰ ਅੰਦਰ ਗਰਭ ਠਹਿਰੂਗਾ। ਬਸ ਇੰਨਾ ਹੀ ਕੰਮ ਕਰਨਾ, ਕੁਛ ਲੈਣਾ ਨਹੀਂ, ਕੁਛ ਦੇਣਾ ਨਹੀਂ। ਪਰਮਾਤਮਾ ਪਤਾ ਨਹੀਂ ਕਿਹਦੀ ਸੁਣ ਲੂਗਾ ਸੱਚੇ ਪਾਤਸ਼ਾਹ। ਹਾਂਜੀ, ਨਮੋ ਨਾਰਾਇਣ ਜੀ। ਜੇ ਤੁਹਾਨੂੰ ਵੀ ਆਪਣਾ ਕਿਤੇ ਮਹਿਸੂਸ ਹੁੰਦਾ ਵੀ ਸਾਨੂੰ ਲੋਕ ਬਹੁਤ ਜ਼ਿਆਦਾ ਅਪਮਾਨ ਕਰ ਰਹੇ ਨੇ, ਜਾਂ ਘਰ ਦੇ ਜਾਂ ਪਿੰਡ ਦੇ ਜਾਂ ਕਿਸੇ ਕਾਲਜ ਦੇ ਵਿੱਚ ਜਾਂ ਕਿਸੇ ਵੀ ਦਫ਼ਤਰ ਦੇ ਵਿੱਚ, ਕਿਸੇ ਵੀ ਤਰ੍ਹਾਂ ਦਾ ਤੁਹਾਨੂੰ ਮਹਿਸੂਸ ਹੁੰਦਾ ਵੀ ਸਾਨੂੰ ਲੋਕ ਅਪਮਾਨ ਕਰਦੇ ਨੇ, ਤੁਸੀਂ ਕਰਨਾ ਕੀ ਆ?
ਉਸੇ ਟਾਈਮ ਕੁਛ ਨਹੀਂ ਕਰਨਾ ਤੁਸੀਂ, ਕਿਸੇ ਨੂੰ ਕੁਝ ਨਹੀਂ ਕਹਿਣਾ ਵੀ ਸਾਡੀ ਲੋਕੀ ਕਿਉਂ ਇੰਨੀ ਆਪਦੇ ਆਪ ਨੂੰ ਤੁਸੀਂ ਉਸ ਟਾਈਮ ਬਹੁਤ ਇਨਸਾਨ ਬੇਇੱਜ਼ਤੀ ਮਹਿਸੂਸ ਕਰਦਾ, ਕੋਈ ਵੀ ਹੈ ਚਾਹੇ। ਸੱਤ ਦਾਣੇ ਜੌਆਂ ਦੇ ਲੈਣੇ ਨੇ, ਲੈ ਕੇ ਆਪਦੇ ਖੱਬੇ ਹੱਥ 'ਤੇ ਰੱਖ ਕੇ ਤੁਸੀਂ ਇੱਕ ਜਾਪ ਕਰਨਾ, ਉਹ ਮੈਂ ਤੁਹਾਨੂੰ ਦਿਖਾਉਣੀ। ਉੱਤੇ ਸੱਤ ਬੂੰਦਾਂ ਪਾਉਣੀਆਂ ਨੇ, ਜਾਂ ਗੁਲਾਬ ਜਲ ਜਾਂ ਫਿਰ ਗੰਗਾ ਜਲ। ਆਪਦੇ ਸਿਰ ਉੱਤੋਂ 'ਚ ਉਲਟਾ ਘੁਮਾਉਣਾ, ਜਾਪ ਕਰਦੇ ਕਰਦੇ ਓਮ ਬੁਧਈ ਸੂਰਿਆ ਨਮੇ। ਤੁਹਾਨੂੰ ਸ਼ਾਇਦ ਨਾ ਸਮਝ ਪਵੇ, ਮੈਂ ਹੱਥ ਤੇ ਲੈ ਕੇ ਤੁਹਾਨੂੰ ਦਿਖਾਉਣੀ ਆ। ਇਹ ਜਾਪ ਕਰਦੇ ਹੋਏ ਸੂਰਜ ਦੇਵਤੇ ਦਾ ਧਿਆਨ ਧਰ ਕੇ ਆਪਦਾ ਹਿਰਦਾ ਚੰਗੀ ਤਰ੍ਹਾਂ ਸ਼ੁੱਧ ਕਰਿਓ। ਕੋਈ ਕਿਸੇ ਲਈ ਦਵੈਤ ਭਾਵਨਾ ਨਾ ਤੁਹਾਡੇ ਮਨ 'ਚ ਉਸ ਟਾਈਮ ਹੋਵੇ। ਜੇ ਹਿਰਦਾ ਸ਼ੁੱਧ ਆ ਤਾਂ ਸਭ ਕੁਝ ਸ਼ੁੱਧ ਹੋ ਜਾਂਦਾ ਵਾ। ਬਸ ਇੰਨਾ ਹੀ ਕਰਨਾ, ਇੱਕ ਵਾਰ ਕਰਨਾ। ਜਦੋਂ ਫੇਰ ਤੁਹਾਨੂੰ ਲੱਗੇ ਕੋਈ ਸਾਨੂੰ ਫੇਰ ਬਹੁਤ ਜ਼ਿਆਦਾ ਅਪਮਾਨ ਕਰਦਾ, ਫੇਰ ਕਰ ਲਓ। ਦੇਖੋ, ਨਾਲੇ ਤਾਂ ਤੁਹਾਡੀ ਬਹੁਤ ਜ਼ਿਆਦਾ ਹਰ ਇੱਕ ਬੰਦਾ ਇੱਜ਼ਤ ਕਰਨ ਸ਼ੁਰੂ ਕਰ ਦੂਗਾ। ਤੁਹਾਡੀ ਇੱਜ਼ਤ ਦਫ਼ਤਰ ਵਿੱਚ ਵੀ ਹੋਊਗੀ, ਕਾਲਜ ਵਿੱਚ ਵੀ ਹੋਊਗੀ, ਘਰ ਦੇ ਵਿੱਚ ਵੀ ਹੋਊਗੀ ਤੇ ਪਿੰਡ ਦੇ ਵਿੱਚ ਵੀ ਹੋਊਗੀ। ਛੋਟਾ ਜਿਹਾ ਕੰਮ ਕਰਨਾ ਤੇ ਉਹ ਤੋਂ ਬਾਅਦ ਤੁਲਸੀ ਦੇ ਜੜ੍ਹਾਂ 'ਚ ਪਾ ਦੇਣਾ। ਇਹ ਸੱਤ ਜੌਆਂ ਦੇ ਦਾਣੇ ਤੇ ਉੱਤੇ ਗੁਲਾਬ ਜਲ ਪਾ ਕੇ ਸੱਤ ਵਾਰੀ ਸਿਰ ਉੱਤੋਂ 'ਚ ਉਲਟਾ ਘੁਮਾਉਣਾ। ਘੁਮਾ ਕੇ ਤੁਸੀਂ ਓਮ ਬੁਧਈ ਸੂਰਿਆ ਨਮੇ ਦਾ ਜਾਪ ਕਰਦੇ ਹੋਏ ਸੂਰਜ ਦੇਵਤੇ ਦਾ ਧਿਆਨ ਧਰ ਕੇ ਤੁਲਸੀ ਦੇ ਜੜ੍ਹਾਂ 'ਚ ਪਾ ਦੇਣਾ। ਮੈਂ ਤੁਹਾਨੂੰ ਦਿਖਾਉਣੀ ਇੱਧਰ 'ਚ। ਇਹ ਜਾਪ ਕਰਨਾ ਤੁਸੀਂ, ਇਹਦਾ ਜਾਪ ਕਰਦੇ ਹੋਏ ਤੁਲਸੀ ਦੀਆਂ ਜੜ੍ਹਾਂ ਦੇ ਵਿੱਚ ਤੁਸੀਂ ਪਾ ਦੇਣਾ ਵਾ। ਥੋੜ੍ਹਾ ਜਿਹਾ ਹੱਥ ਉਹ ਹੋ ਗਿਆ ਸੀ, ਸਵਾਰ 'ਚ ਦਿਸਦਾ ਨਹੀਂ ਸੀ, ਮੈਂ ਹੁਣ ਦੁਬਾਰਾ ਖੋਲ੍ਹ ਲਿਆ ਹੱਥ ਨੂੰ। ਦੇਖੋ ਧਿਆਨ ਨਾਲ, ਇਹਦਾ ਜਾਪ ਕਰਨਾ। ਇਸ ਮੰਤਰ ਦਾ ਜਾਪ ਕਰਦੇ ਹੋਏ ਤੁਸੀਂ ਇਹ ਜੌਆਂ ਦੇ ਦਾਣੇ ਤੁਲਸੀ ਦੇ ਬੂਟੇ ਦੇ ਥੱਲੇ ਰੱਖ ਦੇਣੇ ਨੇ। ਇੰਨਾ ਹੀ ਕੰਮ ਆ। ਜਦੋਂ ਵੀ ਤੁਹਾਨੂੰ ਇਹ ਚੀਜ਼ ਮਹਿਸੂਸ ਹੋਵੇ, ਇਹ ਕੰਮ ਜ਼ਰੂਰ ਕਰ ਲਿਆ ਕਰੋ। ਜ਼ਿਆਦਾ ਟੈਨਸ਼ਨ 'ਚ ਨਾ ਜਾਇਆ ਕਰੋ। ਲੋਕਾਂ ਦਾ ਤਾਂ ਕੰਮ ਹੀ ਇਹ ਹੁੰਦਾ ਇੱਕ ਦੂਜੇ ਨੂੰ ਅਪਮਾਨ ਕਰਨਾ। ਬਸ ਆਹ ਕੰਮ ਕਰਤਾ ਚੁੱਪ ਕਰਕੇ, ਜਦੋਂ ਵੀ ਤੁਹਾਨੂੰ ਇਹ ਚੀਜ਼ ਮਹਿਸੂਸ ਹੋਵੇ। ਹਾਂਜੀ, ਨਮੋ ਨਾਰਾਇਣ ਜੀ। ਮੈਂ ਇਹ ਵੀਡੀਓ ਪਹਿਲਾਂ ਵੀ ਇੱਕ ਦਿਨ ਪਾਈ ਸੀ, ਧਿਆਨ ਨਾਲ ਸੁਣੋ। ਮੈਂ ਕਿਹਾ ਸੀ ਜਿਹੜੀ ਪੂਰਨਮਾਸ਼ੀ ਤੋਂ ਬਾਅਦ ਮੰਗਲਵਾਰ ਆਊਗਾ, ਉਸ ਦਿਨ ਤੁਸੀਂ ਇਹ ਉਪਾਅ ਜ਼ਰੂਰ ਕਰਿਓ। ਇਹ ਉਪਾਅ 90% ਕੰਮ ਕਰੂਗਾ। ਕਿਉਂ? ਇਹ ਵੈਸੇ ਹੋਲੀ ਦਾ, ਕਿ ਹੁਣ ਲੋਕਾਂ ਨੇ ਦੀਵਾਲੀ ਨੂੰ ਬਹੁਤ ਕੁਝ ਕਰਨਾ, ਆਪਾਂ ਉਹਦੇ ਲਈ ਥੋੜ੍ਹਾ ਜਿਹਾ ਜਾਣੀ ਬਾੜ ਕਰਨ ਲੱਗੇ ਹਾਂ। ਇਹ ਜੇ ਤੁਹਾਡੇ ਘਰ ਨੂੰ 100 ਕਿਲੋਮੀਟਰ ਦੇ ਰਫ਼ਤਾਰ ਨਾਲ ਅਗਲਾ ਚੀਜ਼ ਛੱਡੂਗਾ, ਅਗਲੇ ਦੇ ਵਾਪਸ 1000 ਕਿਲੋਮੀਟਰ ਦੇ ਹਿਸਾਬ ਨਾਲ ਜਾਊਗੀ। ਕਰਨਾ ਕੀ, ਇੱਕ ਨਿੰਬੂ ਲੈਣਾ, ਨਿੰਬੂ ਲੈ ਕੇ ਉਹਦੇ ਵਿੱਚ ਸੱਤ ਲੌਂਗ ਪਾਉਣੇ ਨੇ, ਤੇ ਜੰਗਾਲ ਵਾਲੀ ਮੇਖ ਉਹਦੀ ਡੰਡੀ ਵਾਲੇ ਪਾਸੇ ਉਹਦੇ ਅੰਦਰ ਤੁੰਨ ਦੇਣੀ, ਜੰਗਾਲ ਵਾਲੀ ਮੇਖ ਡੰਡੀ ਵਾਲੇ ਪਾਸੇ ਨਿੰਬੂ ਦੇ ਅੰਦਰ ਕਰ ਦੇਣੀ ਆ। ਹੁਣ ਕੀ ਕਰਨਾ, ਇੱਕ ਰੈੱਡ ਰੰਗ ਦਾ ਕੱਪੜਾ ਲੈਣਾ। ਜਿੰਨੇ ਵੀ ਤੁਹਾਡੇ ਕਮਰਿਆਂ ਦੇ ਗੇਟ ਨੇ, ਜੇ ਤਾਂ ਲੌਬੀ ਰਾਹੀਂ ਅੰਦਰ ਵੜਦੇ ਹੋ, ਫਿਰ ਤਾਂ ਇੱਕ ਲੌਬੀ ਨੂੰ ਬੰਨ੍ਹ ਦਿਓ ਤੇ ਇੱਕ ਡਰਾਇੰਗ ਰੂਮ ਦੇ ਗੇਟ ਨੂੰ ਬੰਨ੍ਹ ਦਿਓ ਜੇ ਜ਼ਿਆਦਾ ਕਰਨਾ। ਨਹੀਂ ਫਿਰ ਜੇ ਤੁਹਾਡੇ ਇਕੱਲੇ ਇਕੱਲੇ ਕਮਰੇ ਤਾਂ ਓਨੇ ਕਮਰਿਆਂ ਦੇ ਉੱਪਰਲੇ ਹਿੱਸੇ ਦੇ ਬੰਨ੍ਹਣਾ, ਜਿਹੜਾ ਉੱਪਰ ਹੁੰਦਾ ਆਪਣੇ ਗੇਟ ਦਾ ਉੱਪਰ ਸਿਰ ਦੇ ਉੱਤੇ ਜਿੱਥੇ ਆਪਾਂ ਨਿਕਲਦੇ ਹਾਂ ਉੱਥੇ। ਫਿਰ ਕਹਿਣਾ ਪਤਾ ਹੀ ਨਹੀਂ ਲੱਗਿਆ, ਪਤਾ ਹੀ ਨਹੀਂ ਲੱਗਿਆ, ਮੈਂ ਇੰਨੀ ਸਮਾਰੀ। ਨਾਲੇ ਕੱਲ੍ਹ ਨੂੰ ਇੰਨਾ ਜ਼ਬਰਦਸਤ ਟੋਟਕਾ ਪਾਊਂ, ਜੇ ਅੱਜ ਟਾਈਮ ਲੱਗਿਆ ਅੱਜ ਨਹੀਂ, ਕੱਲ੍ਹ ਨੂੰ ਟੀਕਾ, ਗੋਲੀ, ਸਮੈਕ ਜੋ ਵੀ ਖਾਂਦਾ ਉਹ ਤੁਹਾਡੇ ਕੋਲ ਕੱਲ੍ਹ ਨੂੰ ਪਹੁੰਚ ਜੂਗਾ। ਹਾਂਜੀ ਨਮਰਨ ਜੀ, ਬਹੁਤ ਇਹੋ ਜਿਹੇ ਲੋਕ ਹੁੰਦੇ ਨੇ ਜਿਨ੍ਹਾਂ ਦਾ ਬਣਦਾ ਬਣਦਾ ਕੰਮ ਮਿਸ ਹੋ ਜਾਂਦਾ, ਕੋਈ ਵੀ ਕੰਮ ਨਹੀਂ ਮਿਲਦਾ, ਸਾਰੇ ਪਾਸਿਆਂ ਤੋਂ ਨਿਰਾਸ਼ਗਰੀ ਮਿਲ ਜਾਂਦੀ ਹੈ। ਤੁਸੀਂ ਕਰਨਾ ਕੀ ਹੈ, ਪੀਲੇ ਰੰਗ ਦਾ ਫੀਤਾ ਮਿਲ ਜਾਂਦਾ, ਉਸ ਨੂੰ ਐ ਬੰਨ੍ਹ ਲੈਣਾ, ਜਿਹੜੇ ਹੱਥ 'ਚ ਘੜੀ ਬੰਨ੍ਹਦੇ ਹੋ ਉੱਪਰ 'ਚ ਹੀ ਘੜੀ ਬੰਨ੍ਹ ਲਿਓ, ਕਿਸੇ ਨੂੰ ਕੋਈ ਪਤਾ ਲੱਗੂ ਵੀ ਕਿਉਂ। ਪੀਲੇ ਰੰਗ ਦਾ ਫੀਤਾ ਜਿਹਦਾ ਕੋਈ ਵੀ ਕੰਮ ਨਹੀਂ ਬਣਦਾ ਉਹਨਾਂ ਨੇ ਬੰਨ੍ਹਣਾ। ਜਿਹੜੇ ਹੱਥ 'ਚ ਘੜੀ ਬੰਨ੍ਹਦੇ ਹੋ ਉਸ ਹੱਥ 'ਚ ਉੱਤੇ 'ਚ ਹੀ ਘੜੀ ਬੰਨ੍ਹ ਲਓ, ਪੀਲੇ ਰੰਗ ਦਾ ਫੀਤਾ ਗੇੜ ਕਈ ਦੇ ਲਿਓ, ਘੱਟ ਤੋਂ ਘੱਟ 7 ਗੇੜ ਦੇ ਲਿਓ ਪੀਲੇ ਰੰਗ ਦੇ ਫੀਤੇ ਦੇ। ਇੰਨਾ ਹੀ ਕੰਮ ਕਰਨਾ ਬਸ। ਜਿਹਦਾ ਕਿੱਡਾ ਹੀ ਕੰਮ ਅੜਿਆ ਹੋਇਆ, ਇਹ ਦੇਖੋ ਇਹ ਨਹੀਂ ਪਤਾ ਵੀ ਕਿਹਦਾ ਬਣ ਜਾਣਾ ਹੁੰਦਾ। ਸਾਰੀ ਸੰਸਾਰ ਦਾ ਤਾਂ ਕਿਸੇ ਇੱਕ ਬੰਦੇ ਕੋਲੋਂ ਨਹੀਂ ਭਲਾ ਹੁੰਦਾ, ਫਿਰ ਤਾਂ ਸਾਰੀ ਸੰਸਾਰ ਇੱਕ ਬੰਦੇ ਦੇ ਮਗਰ ਤੁਰੀ ਰਹੇ, ਹੈ ਕਿ ਨਹੀਂ? ਨਹੀਂ ਪਤਾ ਨਹੀਂ ਕਿਹਦੇ ਕਰਮ ਖੁੱਲ੍ਹ ਜਾਣੇ ਨੇ, ਕਿਹਦੇ ਨਹੀਂ। ਹਾਂਜੀ ਨਮਰਨ ਜੀ, ਸ਼ਰਾਬ ਤੋਂ ਹਰ ਇੱਕ ਧੀ ਭੈਣ ਬਹੁਤ ਜ਼ਿਆਦਾ ਦੁਖੀ ਹੈ ਕਿ ਜਿਹੜੇ ਘਰੇ ਸ਼ਰਾਬ ਉਹ ਸਾਰਾ ਕੁਝ ਖਰਾਬ, ਉੱਥੇ ਲੜਾਈ ਝਗੜਾ, ਸ਼ਾਮ ਟਾਈਮ ਤਾਂ ਭਾਂਡੇ ਦੇ ਵਿੱਚ ਭਾਂਡਾ ਵੱਜਦਾ ਹੈ, ਸਮਝ ਲਓ। ਮਾੜਾ ਜਿਹਾ ਨੂਣ ਘੱਟ ਪੈ ਗਿਆ ਤਾਂ ਵੀ ਲੜਾਈ, ਦੁੱਧ 'ਚ ਮਿੱਠਾ ਘੱਟ ਵੱਧ ਪੈ ਗਿਆ ਤਾਂ ਵੀ ਲੜਾਈ, ਬਹਾਨਾ ਲੈਣਾ ਹੁੰਦਾ ਸ਼ਰਾਬੀ ਨੇ। ਦੇਖੋ ਮੈਂ ਪਹਿਲਾਂ ਵੀ 3-4 ਵੀਡੀਓ ਪਾ ਚੁੱਕੀ ਹਾਂ, ਮੈਂ ਹੁਣ ਹੋਰ ਵੀਡੀਓ ਪਾਉਣ ਲੱਗੀ ਹਾਂ। ਤੁਸੀਂ 2 ਜਰਾਬਾਂ ਲੈਣੀਆਂ ਨੇ, ਜੋੜਾ ਉਸ ਇਨਸਾਨ ਦਾ ਪਾਇਆ ਹੋਇਆ ਹੋਵੇ, ਪਰ ਬਲੈਕ ਕਲਰ। ਪਹਿਲਾਂ ਬਲੈਕ ਕਲਰ ਦੀਆਂ ਜਰਾਬਾਂ ਲਿਆਓ, ਸਸਤੀਆਂ ਲੈ ਲਿਓ, 100 ਕੁ ਰੁਪਏ ਵਾਲੀਆਂ ਲੈ ਲਿਓ, ਇਹ ਤੋਂ ਘੱਟ ਵਾਲੀਆਂ ਵੀ ਮਿਲ ਜਾਂਦੀਆਂ ਨੇ ਵੈਸੇ ਤਾਂ, ਜਿੰਨੀਆਂ ਕੁ ਚੱਲ ਘੱਟ ਤੋਂ ਘੱਟ ਰੇਟ ਵਾਲੀਆਂ ਮਿਲਣਗੀਆਂ, ਕਿ ਤੁਸੀਂ ਤਾਂ ਉਹ ਪਾਉਣੀਆਂ ਨੇ ਅਤੇ ਪਾ ਕੇ ਦੂਜੇ ਦਿਨ ਲਹਾ ਦੇਣੀਆਂ ਨੇ ਕਿਸੇ ਬਹਾਨੇ ਨਾਲ, ਜੋ ਮਰਜ਼ੀ। ਘਰ 'ਚ ਕਿਹੜਾ ਇੱਕੋ ਹੀ ਜੋੜਾ ਜਰਾਬਾਂ ਦਾ ਹੁੰਦਾ ਹੈ ਕਿ ਨਹੀਂ? ਫਿਰ ਤੁਸੀਂ ਉਹਨਾਂ ਵਿੱਚੋਂ ਇੱਕ ਜਰਾਬ ਨੂੰ ਸਾੜ ਦੇਣਾ, ਦੂਜੀ ਨੂੰ ਨਹੀਂ ਸਾੜਨਾ, ਇੱਕ ਨੂੰ ਸਾੜ ਦੇਣਾ। ਅਤੇ ਦੂਜੀ ਜਿਹੜੀ ਜਰਾਬ ਸਾੜੀ ਆ ਉਹਦੀ ਰਾਖ ਅਤੇ ਜਿਹੜੀ ਜਰਾਬ ਤੁਹਾਡੇ ਕੋਲ ਹੈਗੀ ਆ, ਇਹਨਾਂ ਦੋਨਾਂ ਜਰਾਬਾਂ ਨੂੰ ਕਿਤੇ ਵੀ ਜਾ ਕੇ, ਕਿਤੇ ਜਿੱਥੇ ਸੁੰਨਸਾਨ ਜਗ੍ਹਾ ਜਿਹੀ ਹੋਵੇ, ਕਿਤੇ ਦੇਖ ਕੇ ਇੰਨਾ ਕੁ ਟੋਆ ਪੱਟ ਕੇ ਉੱਥੇ ਦੱਬ ਆਓ। ਕੋਈ ਟੂਣਾ ਨਹੀਂ, ਕੋਈ ਮਾਣਾ ਨਹੀਂ, ਕੋਈ ਬੁਰਾ ਕੰਮ ਨਹੀਂ ਹੈਗਾ। ਇਹ ਸਿਰਫ ਆਏਂ ਆ ਵੀ ਕੋਈ ਵਹਿਮ ਨਾ ਕਰੇ, ਹੈ ਕਿ ਨਹੀਂ? ਅੱਜ ਕੱਲ੍ਹ ਲੋਕੀ ਕਹਿੰਦੇ ਛਿੱਕ ਮਾਰੀ ਤੇ ਵੀ ਨੱਕ ਕੱਟਦੇ ਨੇ। ਕਿਸੇ ਦਾ ਕਦੇ ਮੈਂ ਬੁਰਾ ਨਹੀਂ ਕਰਾਉਂਗੀ, ਇਹ ਗੱਲ ਗਰੰਟੀ ਨਾਲ ਹੈ। ਮੈਂ ਖੁਦ ਸਾਰੇ ਉਪਾਅ ਕਰ ਰਹੀ ਹਾਂ, ਇੱਕ ਸਿਰਫ ਮੈਂ ਸ਼ਰਾਬ ਵਾਲਾ ਨਹੀਂ ਕਰਦੀ, ਕਿਉਂ ਤੁਹਾਡਾ ਅੰਕਲ ਸਿਆਣਾ, ਪੀਂਦੇ ਨੇ। ਮੈਂ ਕਹਿੰਦੀ ਹਾਂ ਵੀ ਹੁਣ ਇਸ ਉਮਰ 'ਚ ਸ਼ਰਾਬ ਨਹੀਂ ਆਪਾਂ ਛਡਾਉਣੀ। ਚਲੋ ਹੁਣ ਪਤਾ ਨਹੀਂ ਕਿਉਂ ਆਪਾਂ ਛਡਾਈਏ ਵਿਚਾਰੇ ਦੀ, ਹੈ ਕਿ। ਸੁਬਹਾਨ ਅੱਲਾਹ ਭਾਈਜਾਨ, ਸਲਾਮ ਅਲੈਕੁਮ। जो वीडियो पहले पाई गई, थोड़ी सी गलत पाई गई, अब दोबारा पा रही हूँ। क्या करना है, थोड़ी सी हल्दी में दूध मिला के जो अपनी ज़मीन भाई के साथ जो झगड़ा चल रहा है, उस ज़मीन में दूध और हल्दी मिला के फेंक के आना। मतलब नमस्कार भी कर रहे हैं, ऐसे नहीं ऐसे फेंक के आना, ऐसे करके ऐसे प्यार से करना। दूसरा काम, हल्दी की सूखी गट्ठी लेके पीले कपड़े में लपेट कर हर टाइम आपके पास रहनी चाहिए। अल्लाह खुदा रहम करे भाईजान, ਤੁਹਾਡੀ भाइयाँ भाइयाँ की इतनी बने, हाथ मिलाएगा तुम्हारा भाई तुम्हारे साथ। सलाम अलैकुम भाईजान, आप हमारे साथ बहुत देर से जुड़े हुए हैं, इसलिए हम आपका जो थी समस्या का हल लेके हाजिर हुए हैं। अगर आपके जो फेसबुक आईडी है, वहाँ पर सारे आपके कमेंट्स बंद किए हुए हैं, हम कहाँ से आपको बताएं उपाय? अब गौर से सुनें, जिस भी ज़मीन का झगड़ा है आपका, जहाँ पर थोड़ी सी हल्दी, थोड़ा सा मीठा, इसका घोल तैयार करके उस ज़मीन में फेंक आओ गुरुवार के दिन। दूसरा उपाय, एक हल्दी की गट्ठी लेके उसको पीले कपड़े में लपेट के हमेशा आप भी आपकी जेब में रखें, जेब में डाल के रखें। तो इसे कभी भी नहीं भूलना, मत कर भी नहीं भूलना भाईजान, ऐसे ज़रूर करना। ते जो ज़मीन का झगड़ा चल रहा है आपके भाई के साथ, थोड़े दिनों में आपका भाई आपके साथ हाथ मिलाएगा। बाय बाय भाईजान। ਹਾਂਜੀ, ਨਮੋ ਨਾਰਾਇਣ ਜੀ। ਬਹੁਤ ਮੇਰੀਆਂ ਧੀਆਂ ਭੈਣਾਂ ਦੇ ਮੈਸੇਜ ਆਉਂਦੇ ਸੀ ਵੀ ਸਾਡੇ ਨਾਲ ਸਾਡੇ ਪਤੀ ਦੀ ਨਹੀਂ ਬਣਦੀ, ਜਾਂ ਪਤੀ ਕਿਸੇ ਹੋਰ ਜਨਾਨੀ ਕੋਲੇ ਜਾਂਦਾ, ਹੋਰ ਵੀ ਬਹੁਤ ਵਧੀਆ ਮਤਲਬ ਹੁੰਦੀਆਂ ਨੇ ਇਹੋ ਜਿਹੀਆਂ ਸਮੱਸਿਆਵਾਂ, ਪਤੀ ਬਹੁਤ ਜ਼ਿਆਦਾ ਲੜਦਾ ਜਾਂ ਕੋਈ ਵੀ ਕਿਸੇ ਵੀ ਕਿਸਮ ਦੀ ਤੁਹਾਡੇ ਪਤੀ ਨਾਲ ਤੁਹਾਡੀ ਰੰਜਿਸ਼ ਆ ਕਿਸੇ ਵੀ ਪ੍ਰਕਾਰ ਦੀ, ਤੁਸੀਂ ਕਰਨਾ ਕੀ ਹੈ? ਛੋਟਾ ਜਿਹਾ ਕੰਮ ਆ, ਕੋਈ ਜ਼ਿਆਦਾ ਨਹੀਂ ਹੈਗਾ। ਚਾਹੇ ਤੁਹਾਡਾ ਕੋਰਟ ਕੇਸ ਚੱਲਦਾ, ਜੇ ਤੁਸੀਂ ਆਪਦੇ ਪਤੀ ਨੂੰ ਤਲਾਕ ਦੇਣਾ ਨਹੀਂ ਚਾਹੁੰਦੀਆਂ, ਦੋ ਬਾਂਸਰੀਆਂ ਲੈਣੀਆਂ ਨੇ, ਦੋ ਬਾਂਸਰੀਆਂ ਬਾਂਸ ਦੀਆਂ ਹੁੰਦੀਆਂ ਨੇ, ਬਾਂਸਰੀਆਂ ਜਿਨ੍ਹਾਂ ਨੂੰ ਜਵਾਕ ਵਜਾਉਂਦੇ ਹੁੰਦੇ ਨੇ, ਮੇਲਿਆਂ ਤੋਂ ਵੀ ਮਿਲ ਜਾਂਦੀਆਂ ਨੇ, ਜਿਹੜੀ ਮਤਲਬ ਕ੍ਰਿਸ਼ਨ ਭਗਵਾਨ ਵਜਾਉਂਦਾ ਹੁੰਦਾ, ਗਊਆਂ ਨੂੰ ਸੱਦ ਲੈਂਦਾ ਉਹਦੇ ਨਾਲ। ਉਹ ਬਾਂਸਰੀਆਂ ਲੈਣੀਆਂ, ਹੁਣ ਤਾਂ ਸਿੱਧਾ ਦੱਸਤਾ ਨਾ ਮੈਂ। ਉਹ ਲੈਣੀਆਂ ਕਿਹੜੇ ਕਲਰ ਦੀ ਨੇ? ਇੱਕ ਗੋਲਡਨ, ਇੱਕ ਰੈੱਡ। ਜਾਂ ਤਾਂ ਜਿਹੜਾ ਤੁਹਾਡਾ ਬੈੱਡਰੂਮ ਆ, ਉਹਦਾ ਜਿਹੜਾ ਗੇਟ ਆ ਅੰਦਰਲੇ ਪਾਸੇ ਵਾਲਾ, ਉੱਥੇ ਲਮਕਾ ਦਿਓ, ਨਹੀਂ ਫਿਰ ਜਿਹੜਾ ਤੁਹਾਡਾ ਬੈੱਡ ਆ, ਜਿੱਥੇ ਤੁਹਾਡਾ ਬੈੱਡ ਦਾ ਸਿੱਜ ਆ, ਉਹਦੇ ਉੱਪਰ ਲਮਕਾ ਦਿਓ, ਉਸ ਕੰਧ ਵਾਲੀ ਸਾਈਡ ਉੱਪਰ ਪਾਸੇ ਜਿੱਧਰ ਨੂੰ ਤੁਸੀਂ ਪੈਂਦੇ ਹੋ ਸਿਰਹਾਣਾ ਕਰਕੇ, ਜਾਂ ਫਿਰ ਜਿਹੜਾ ਤੁਹਾਡਾ ਗੇਟ ਆ, ਅੰਦਰ ਵੜਦੇ ਹੋ, ਉਸ ਬੈੱਡਰੂਮ ਦੇ ਅੰਦਰ ਇੱਕ ਗੋਲਡਨ ਕਲਰ ਦੀ, ਇੱਕ ਰੈੱਡ ਕਲਰ ਦੀ। ਕਰੋ ਹੁਣ ਇਹ ਕੰਮ ਚੁਟਕੀ ਦੇ ਨਾਲ। ਜੀ ਨਮੋ ਨਾਰਾਇਣ ਜੀ, ਇੱਕ ਜ਼ਰੂਰੀ ਬੇਨਤੀ। ਦੇਖੋ, ਮੇਰੇ ਕੋਲੇ ਕੱਲ੍ਹ, ਵੈਸੇ ਮੈਂ ਫੋਨ ਨਹੀਂ ਚੱਕਦੀ, ਉਸ ਮੁੰਡੇ ਦਾ ਮੈਸੇਜ ਆਇਆ, ਮੈਸੇਜ ਤੋਂ ਬਾਅਦ ਮੇਰੀ ਗੱਲ ਹੋਈ। ਦੇਖੋ, ਕਹਿੰਦਾ ਵੀ ਆਂਟੀ ਜੀ, ਮੈਨੂੰ ਲੋਕ ਕਹਿੰਦੇ ਨੇ ਮੇਰੀ ਵੀ ਮਾਤਾ ਜੀ ਨਾਲ ਗੱਲ ਕਰਵਾ ਦਿਓ, ਭਾਵੇਂ ਜਿੰਨਾ ਮਰਜ਼ੀ ਪੈਸੇ ਲੈ ਲਓ ਗੱਲ ਕਰਵਾਉਣ ਦੇ। ਦੇਖੋ ਬੇਟੇ, ਤੁਸੀਂ ਪੈਸੇ ਤਾਂ ਬਰਬਾਦ ਪਹਿਲਾਂ ਹੀ ਬਹੁਤ ਕਰ ਚੁੱਕੇ ਹੋ। ਮੈਨੂੰ ਕਿਸੇ ਪੈਸੇ ਦੀ ਕਿਸੇ ਦੀ ਲੋੜ ਨਹੀਂ। ਪਰਮਾਤਮਾ ਦਾ ਜੋ ਦਿੱਤਾ ਹੈ ਉਹਦੇ ਵਿੱਚ ਸੰਤੋਖ ਨਾਲ ਅਸੀਂ ਰਹਿੰਦੇ ਹਾਂ। ਦੋ ਟਾਈਮ ਦੀ ਰੋਟੀ ਮਿਲਦੀ ਹੈ। ਗੱਡੀਆਂ ਕਾਰਾਂ ਤੋਂ ਕੀ ਲੈਣਾ ਸੀ? ਜਿੱਥੇ ਜਾਂਦੇ ਹਾਂ, ਬੜੇ ਆਰਾਮ ਨਾਲ ਬੱਸ ਦੇ ਵਿੱਚ ਬੈਠ ਕੇ ਜਾਂਦੇ ਹਾਂ, ਬੜਾ ਸਕੂਨ ਮਿਲਦਾ ਬੱਸ ਦੇ ਵਿੱਚ ਬੈਠ ਕੇ। ਗੱਡੀ 'ਚ ਤਾਂ ਡਰ ਹੀ ਲੱਗਦਾ, ਉਹ ਦੇਖੀਂ ਭਾਈ ਦੇਖੀਂ, ਹੌਲੀ ਚਲਾਈਂ, ਹੌਲੀ ਚਲਾਈਂ। ਚਲੋ ਮਾਲਕ ਦੀ ਮੌਜ ਆ, ਜਿੱਥੇ ਇਨਸਾਨ ਨੇ ਰਹਿਣਾ ਉੱਥੇ ਰਹਿਣਾ ਵਾ, ਹੈ ਕਿ ਨਹੀਂ? ਤੇ ਚਲੋ ਠੀਕ ਆ, ਆਪਾਂ ਹੱਥ। ਹਾਂਜੀ, ਨਮੋ ਨਾਰਾਇਣ ਜੀ, ਇੱਕ ਜ਼ਰੂਰੀ ਸੂਚਨਾ ਧਿਆਨ ਨਾਲ ਸੁਣਿਓ। ਮੇਰੇ ਫੇਸਬੁੱਕ ਤੇ ਦੋ ਚੈਨਲ ਨੇ, ਵੈਸੇ ਇੱਕ ਤਿੰਨ ਨੇ, ਤੀਜਾ ਮੈਂ ਚਲਾਉਂਦੀ ਨਹੀਂ ਹੈਗੀ, ਬਲਵਿੰਦਰ ਕੌਰ ਵਾਲੇ ਨਾਂ ਦਾ। ਤੇ ਇੱਕ ਮੇਰਾ ਇਹ ਚੈਨਲ ਆ ਜਿਹੜਾ ਜਿਹਦੇ ਉੱਤੇ ਮੈਂ ਵੀਡੀਓ ਬਣਾ ਰਹੀ ਹਾਂ, ਇਹ ਆਪਣਾ ਹੈਗਾ ਸਹਿਲਜੋਤ ਸੋਮਲ। ਇੱਕ ਮੇਰਾ ਹੈਗਾ 855 ਸਵਰਾਜ। ਤਿੰਨ ਚੈਨਲ ਨੇ ਮੇਰੇ, ਇੱਕ ਬਲਵਿੰਦਰ ਕੌਰ ਸੋਮਲ, ਬਲਵਿੰਦਰ ਸੋਮਲ, ਇੱਕ ਮੇਰਾ ਹੈਗਾ 855 ਸਵਰਾਜ, ਇੱਕ ਮੇਰਾ ਸਹਿਲਜੋਤ ਸੋਮਲ। YouTube ਤੇ ਵੀ ਮੇਰਾ ਇੱਕ ਸਹਿਲਜੋਤ ਸੋਮਲ ਤੇ ਇੱਕ ਮੇਰਾ ਚੈਨਲ ਹੈਗਾ God is one. ਮੇਰਾ YouTube ਤੇ ਤੀਜਾ ਕੋਈ ਚੈਨਲ ਨਹੀਂ। ਕੋਈ ਤੁਹਾਨੂੰ ਗੁੰਮਰਾਹ ਕਰਕੇ ਤੁਹਾਡੇ ਕੋਲੋਂ ਪੈਸੇ ਮੰਗੇ, ਮੈਂ ਹੱਥ ਜੋੜ ਕੇ ਇਹੀ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦੀ ਹਾਂ। ਮੈਨੂੰ ਬਹੁਤ ਫੋਨ ਕਾਲ ਆਉਂਦੇ ਨੇ ਵੀ ਸਾਤੋਂ ਜਿੰਨੇ ਪੈਸੇ ਲੈਣੇ ਨੇ ਬੇਬੇ ਜੀ ਪੈਸੇ ਲੈ ਲਾ। ਜਿਹੜੇ ਮੁੰਡੇ ਦਾ ਮੈਂ ਨੰਬਰ ਲਾਇਆ ਸੀ ਸਕਰੀਨ ਦੇ ਉੱਤੇ, ਉਹਦਾ ਵੀ ਕੱਲ੍ਹ ਮੈਨੂੰ ਮੈਸੇਜ ਆਇਆ ਸੀ ਵੀ ਮੈਨੂੰ ਲੋਕ ਕਹਿੰਦੇ ਨੇ ਬੇਬੇ ਜੀ ਨਾਲ ਗੱਲ ਕਰਵਾ ਦਿਓ, ਜਿੰਨੇ ਮਰਜ਼ੀ ਪੈਸੇ ਲੈ ਲਓ। ਦੇਖੋ, ਮੈਂ ਪਹਿਲੀ ਗੱਲ, ਗੱਲ ਮੈਂ ਤਾਂ ਨਹੀਂ ਕਰਦੀ, ਫੋਨ ਦੇ ਉੱਤੇ ਟਿਕ ਟਿਕ ਦੀ ਆਵਾਜ਼ ਆ ਰਹੀ ਹੈ, ਕਿਸੇ ਦੀ ਵੀ ਗੱਲ ਸਮਝ ਨਹੀਂ ਪੈਂਦੀ।
ਕਿਉਂ ਵਿੱਚ ਦੀ ਇੰਨੇ ਕੁ ਫੋਨ ਆਉਂਦੇ ਨੇ, ਜਿਹਦੇ ਨਾਲ ਮੈਂ ਗੱਲ ਕਰਦੀ ਹਾਂ, ਨਾ ਤਾਂ ਉਹਦੀ ਗੱਲ ਮੇਰੇ ਤੱਕ ਪਹੁੰਚਦੀ ਹੈ, ਨਾ ਅਗਲੇ ਦੀ ਮੇਰੇ ਤੱਕ ਜਾਂਦੀ ਹੈ। ਇਸ ਕਰਕੇ ਮੈਂ ਫੋਨ ਨਹੀਂ ਉਠਾ ਰਹੀ, ਹੋਰ ਮੈਨੂੰ ਕੋਈ ਉਹ ਨਹੀਂ ਹੈਗਾ ਵੀ ਦੇਖੋ, ਮੈਂ ਫੋਨ ਪਹਿਲਾਂ ਹੀ ਪੂਰਾ ਬੰਦੋਬਸਤ ਕਰਕੇ ਨੰਬਰ ਆਪਦਾ ਸਕਰੀਨ 'ਤੇ ਲਾਇਆ ਵਾ। ਮੇਰਾ ਫੋਨ ਦੀ ਰਿਕਾਰਡਿੰਗ ਹੋ ਰਹੀ ਹੈ, ਮੇਰੇ ਫੋਨ ਦੀ ਸਾਰੀ ਜਿਹੜਾ ਆਵਾਜ਼ ਆ, ਸਾਰਾ ਕੁਝ ਦਾ ਟਰੇਸਿੰਗ ਹੋ ਰਿਹਾ। ਮੈਨੂੰ ਉਹਦੇ ਵਿੱਚ ਕੋਈ ਡਰ ਨਹੀਂ ਹੈਗਾ। ਹਜੇ ਕਮੈਂਟਾਂ ਵਾਲੇ ਕਮੈਂਟ ਕਰੀ ਜਾਂਦੇ ਨੇ, ਪਰ ਫੋਨ ਦੇ ਵਿੱਚ ਮੈਨੂੰ ਕੋਈ ਗਲਤ ਨਹੀਂ ਬੋਲ ਸਕਦਾ। ਦੂਜੀ ਗੱਲ, ਮੈਂ ਇਹੀ ਹੱਥ ਜੋੜ ਕੇ ਬੇਨਤੀ ਕਰਦੀ ਹਾਂ, ਜੇ ਕੋਈ ਪੈਸੇ ਮੇਰੇ ਨਾਂ 'ਤੇ ਮੰਗਦਾ, ਪੈਸੇ ਨਾ ਦੇਵੋ ਭਾਈ। ਮੇਰਾ ਕੋਈ ਹੋਰ ਚੈਨਲ ਨਹੀਂ, ਇਹੀ ਮੇਰੇ ਦੋ YouTube 'ਤੇ ਮੇਰੇ ਚੈਨਲ ਨੇ, God is one ਤੇ ਸਹਿਲਜੋਤ ਸੋਮਲ। ਫੇਸਬੁੱਕ 'ਤੇ ਹੈਗਾ ਮੇਰਾ ਸਹਿਲਜੋਤ ਸੋਮਲ ਚੈਨਲ, ਇੱਕ ਮੇਰਾ 855 ਵਾ, ਇੱਕ ਮੇਰਾ ਹੈਗਾ ਬਲਵਿੰਦਰ ਸੋਮਲ। ਤਿੰਨ ਚੈਨਲ ਨੇ, ਜਿਨ੍ਹਾਂ ਵਿੱਚੋਂ ਬਲਵਿੰਦਰ ਸੋਮਲ ਵਾਲਾ ਚੈਨਲ ਮੈਂ ਨਹੀਂ ਚਲਾ ਰਹੀ। ਕੋਈ ਮੇਰਾ ਹੋਰ ਚੈਨਲ ਨਹੀਂ। ਕਿਰਪਾ ਥੋੜ੍ਹੀ ਜਿਹੀ ਸੰਕੋਚ ਕੇ ਚੱਲੋ, ਪੈਸਿਆਂ ਨਾਲ ਕੁਝ ਨਹੀਂ ਬਣਦਾ। ਜੇ ਬਣਨਾ ਤਾਂ ਫ੍ਰੀ ਦੇ ਵਿੱਚ ਵੀ ਬਣ ਜਾਣਾ, ਭਾਵੇਂ ਤੁਸੀਂ 10 ਲੱਖ ਦੇ ਦਿਓ, ਤੁਹਾਡਾ ਨਹੀਂ ਬਣਨਾ ਤਾਂ ਨਹੀਂ ਬਣਨਾ ਹੈਗਾ। ਇਹ ਮੈਂ ਗਰੰਟੀ ਨਾਲ ਕਹਿੰਦੀ ਹਾਂ। ਇਹ ਤਾਂ ਬਸ ਤੁਹਾਡੀ ਸਰਧਾ ਭਾਵਨਾ, ਜਿਹੋ ਜਿਹਾ ਤੁਸੀਂ ਕਈਆਂ 'ਤੇ ਦੇਖੋ ਕੋਈ ਗ੍ਰਹਿ ਦੋਸ਼ ਹੁੰਦਾ, ਕਿਸੇ 'ਤੇ ਕੋਈ ਹੁੰਦਾ, ਇਹ ਇੱਕ ਪੈਸਿਆਂ ਨਾਲ ਨਹੀਂ ਕੰਮ ਲੋਟ ਆਉਂਦੇ ਹੈਗੇ। ਹਾਂਜੀ, ਨਮੋ ਨਾਰਾਇਣ ਜੀ। ਜਿਹੜੇ ਬੱਚੇ ਦੇ ਕੱਪੜੇ ਨੇ, ਜੇ ਆਪਾਂ ਕਿਸੇ ਨੂੰ ਕਿਸੇ ਵੀ ਦੇਣੇ, ਚਾਹੇ ਵੱਡੇ ਦੇ ਚਾਹੇ ਛੋਟੇ ਦੇ, ਆਪਾਂ ਕਿਸੇ ਨੂੰ ਜੇ ਕੋਈ ਆਪਣੇ ਕੋਲੇ ਕੱਪੜਾ ਮੰਗਣ ਆਉਂਦਾ ਨਾ ਵੀ ਆਪਦਾ ਸੂਟ ਦੇ ਦਿਓ ਜਾਂ ਆਪਦੇ ਬੱਚੇ ਦਾ ਦੇ ਦਿਓ, ਵੀ ਅਸੀਂ ਤੁਹਾਨੂੰ ਵਾਪਸ ਕਰ ਦਾਂਗੇ, ਸਾਡੀ ਕੋਈ ਮਜਬੂਰੀ, ਅਸੀਂ ਵਿਆਹ ਜਾਣਾ ਜਾਂ ਕੁਛ, ਉਹ ਨਾ ਦੇਵੋ। ਹਾਂ, ਕਿਸੇ ਗਰੀਬ ਗੁਰਬੇ ਨੂੰ ਜੇ ਤੁਸੀਂ ਆਪਦੇ ਬੱਚੇ ਦੇ ਜਾਂ ਤੁਸੀਂ ਆਪਦੇ ਜਾਂ ਕਿਸੇ ਵੀ ਪਰਿਵਾਰਕ ਮੈਂਬਰ ਦੇ ਦੇਣੇ ਨੇ, ਉਹਨੂੰ ਸਰਫ ਨਾਲ ਧੋ ਕੇ ਫਿਰ ਡੈਟੋਲ 'ਚ ਡੋਬ ਕੇ ਫੇਰ ਦੇਵੋ। ਸਮਾਰ ਜੀ ਧੋ ਸੁਕਾ ਕੇ, ਗਿੱਲਾ ਕੱਪੜਾ ਨਾ ਦੇਵੋ, ਮੈਲਾ ਨਾ ਦੇਵੋ, ਪਾਇਆ ਹੋਇਆ ਕੱਪੜਾ ਬਿਲਕੁਲ ਨਾ ਦੇਵੋ। ਜੇ ਦੇਣੇ ਨੇ ਧੋ ਸਮਾਰ ਕੇ ਦੇਵੋ। ਉਹਦੇ ਵਿੱਚ ਵੀ ਬਹੁਤ ਵੱਡੇ ਰਾਜ਼ ਨੇ। ਜਿਹੜਾ ਕੱਪੜਾ ਤੁਸੀਂ ਇੱਕ ਵਾਰੀ ਕਿਸੇ ਨੂੰ ਦੇਤਾ, ਜੇ ਤੁਹਾਡੇ ਕੋਲੋਂ ਕੋਈ ਲੈ ਵੀ ਗਿਆ, ਕਿਸੇ ਦੀ ਮਜਬੂਰੀ ਆ, ਉਹ ਮੁੜ ਕੇ ਪਾਇਓ ਨਾ, ਘਰੇ ਨਾ ਰੱਖਿਓ, ਲਿਓ ਨਾ ਅਗਲੇ ਤੇ। ਇਹ ਨਿਯਮ ਕਰ ਦਿਓ। ਜੇ ਤੁਹਾਡੇ ਬੱਚੇ ਦਾ, ਭਾਵੇਂ ਜਵਾਨ ਆ, ਭਾਵੇਂ ਛੋਟਾ, ਭਾਵੇਂ ਧੀ ਆ, ਭਾਵੇਂ ਪੁੱਤ ਆ, ਭਾਵੇਂ ਪਰਿਵਾਰਕ ਮੈਂਬਰ ਕੋਈ ਵੀ ਆ, ਉਹਦਾ ਕੱਪੜਾ ਕੋਈ ਲੈ ਗਿਆ ਨਾ ਤੁਹਾਡੇ ਕੋਲੋਂ, ਬਾਈ ਚਾਂਸ ਭੁਲੇਖੇ ਨਾਲ ਵੀ, ਕਈ ਵਾਰੀ ਵਿਆਹ ਸ਼ਾਦੀ 'ਚ ਕਹਿੰਦੇ ਨਹੀਂ, ਸਾਤੋਂ ਤਾਂ ਭੁਲੇਖੇ ਨਾਲ ਚਲਿਆ ਗਿਆ, ਆ ਕੇ ਵਾਪਸ ਕਰ ਦਿੰਦੇ, ਉਹ ਵੀ ਕਈ ਵਾਰੀ ਟੂਣਾ ਮਾਣਾ ਕਰ ਦਿੰਦੇ ਨੇ। ਉਹ ਕੱਪੜੇ ਨੂੰ ਬਾਹਰ ਦੀ ਬਾਹਰ ਵਧਾ ਦਿਓ ਪਾਣੀ ਦੇ ਵਿੱਚ, ਘਰੇ ਨਾ ਰੱਖਿਓ। ਨਮੋ ਨਾਰਾਇਣ ਜੀ।